ਅਗਲੀ ਜਿਹੜੀ ਖਬਰ ਆ ਔਰੇਂਜ ਕਾਉਂਟੀ ਤੋਂ ਆ ਰਹੀ ਹੈ। ਔਰੇਂਜ ਕਾਉਂਟੀ ਦੇ ਵਿੱਚ ਇੱਕ ਵੱਖਰੀ ਤੇ ਬੜੀ ਬੇਦਰਦ ਘਟਨਾ ਜਿਹੜੀ ਹੈ, ਮੰਦਭਾਗੀ ਘਟਨਾ ਵਾਪਰੀ ਹੈ। ਇੱਕ ਜਿਹੜਾ ਬੱਚਾ ਸੀ ਟੀਨੇਜਰ 16 ਕੁ ਸਾਲ ਦਾ, ਉਹਨੇ ਚੈਟ ਜੀਪੀਟੀ ਤੋਂ ਸਿੱਖ ਕੇ ਤੇ ਸੁਸਾਈਡ ਕਰ ਲਿਆ, ਜਾਂ ਚੈਟ ਜੀਪੀਟੀ ਤੋਂ ਉਹ ਗੱਲਾਂ ਜਿਹੜੀਆਂ ਪੁੱਛਦਾ ਸੀ OPEN AI ਤੋਂ, ਤੇ ਉਸ ਤੋਂ ਬਾਅਦ ਉਹਨੇ ਸੁਸਾਈਡ ਕਰ ਲਿਆ। ਹੁਣ ਇਸ ਮਾਮਲੇ ਦੇ ਵਿੱਚ ਜਿਹੜੇ ਮਾਪੇ ਨੇ, ਉਹਨਾਂ ਨੇ, ਫੈਮਿਲੀ ਨੇ LAWSUIT ਜਿਹੜਾ ਉਹ ਫਾਈਲ ਕਰ ਦਿੱਤਾ OPEN AI ਤੇ। ਉਹਨਾਂ ਨੇ ਦੋਸ਼ ਲਾਇਆ ਵੀ ਜਿਹੜੀ ਕੰਪਨੀ ਦਾ ਚੈਟ ਜੀਪੀਟੀ ਹੈ, ਉਹਨੇ ਇਹਨਾਂ ਦੇ ਟੀਨੇਜ ਮੁੰਡੇ ਨੂੰ, ਪੁੱਤਰ ਨੂੰ ਇਸ ਮਾਮਲੇ ਦੇ ਵਿੱਚ ਸੁਸਾਈਡ ਕਮਿਟ ਕਰਨ ਦੇ ਲਈ ਜਿਹੜਾ ਉਹ ਹੌਸਲਾ ਅਫਜ਼ਾਈ ਕੀਤੀ ਹੈ। LAWSUIT ਦੇ ਵਿੱਚ ਇਹ ਕਲੇਮ ਕੀਤਾ ਗਿਆ ਵੀ 16 ਸਾਲ ਦਾ ਜਿਹੜਾ ਐਡਮ ਰੇਨੇ ਹੈ, ਰੈਂਚੋ ਸੈਂਟਾ ਮਾਰਗਰੇਟਾ ਉਹ ਰਹਿਣ ਵਾਲਾ, ਉੱਥੋਂ ਉਹਨੇ ਕਹਿੰਦੇ ਵੀ ਇਮੋਸ਼ਨਲ ਜਿਹੜੀ ਡਿਪੈਂਡੈਂਸੀ ਸੀ ਉਹਦੀ ਚੈਟ ਬੋਟ ਤੇ ਸੀਗੀ। ਰਿਪੀਟਡਲੀ ਇਹਨੇ ਕਹਿੰਦੇ ਇਨਕਰੇਜ ਕੀਤਾ ਉਹਨੂੰ ਕਿ ਤੂੰ ਸੁਸਾਈਡ ਨਾਲ ਮਰ ਸਕਦਾ, ਆਪਦਾ ਖਹਿੜਾ ਜਿਵੇਂ ਆਪਾਂ Punjabi ਦੇ ਵਿੱਚ ਕਹਿੰਦੇ ਆ ਉਹ ਛੁਡਾ ਸਕਦਾ, ਬਜਾਏ ਇਸ ਦੇ ਵੀ ਉਹਨੂੰ ਗਾਈਡ ਕੀਤਾ ਜਾਂਦਾ ਜਾਂ ਉਹਦੀ ਹੈਲਪ ਕੀਤੀ ਜਾਂਦੀ, instead of guiding him toward help. ਤਾਂ ਉਹਨਾਂ ਨੇ ਇਹ ਸ਼ਬਦ ਵੀ ਜਿਹੜਾ ਉਹ ਯੂਜ਼ ਕੀਤਾ ਆਪਣੇ LAWSUIT ਦੇ ਵਿੱਚ ਵੀ ਇਹਨੇ ਉਹਨੂੰ ਸੁਸਾਈਡ ਕਰਨ ਵਾਸਤੇ ਮਜਬੂਰ ਕੀਤਾ। ਕਹਿੰਦੇ ਕਿ ਪੇਰੈਂਟਸ ਜਿਹੜੇ ਨੇ ਉਹਨਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੈਸੇਜ ਜਾਂ ਜਿਹੜੀ ਚੈਟ ਹੋਈ ਸੀ ਚੈਟ ਜੀਪੀਟੀ ਤੇ ਉਹਨਾਂ ਦੇ ਮੁੰਡੇ ਦੇ ਵਿਚਾਲੇ, ਉਹ ਜਦੋਂ ਖੰਗਾਲੀ ਤਾਂ ਉਹ ਹੈਰਾਨ ਰਹਿ ਗਏ ਵੀ ਕੀ ਚੈਟ ਜੀਪੀਟੀ ਇਸ ਤਰ੍ਹਾਂ ਵੀ ਕਰ ਸਕਦਾ ਕਿ ਕਿਸੇ ਬੰਦੇ ਨੂੰ ਉਹ ਸੁਸਾਈਡ ਕਰਨ ਦੇ ਲਈ, ਆਤਮ ਹੱਤਿਆ ਕਰਨ ਦੇ ਲਈ, ਖੁਦਕੁਸ਼ੀ ਕਰਨ ਦੇ ਲਈ ਵੀ ਉਹਦਾ ਸਹਾਰਾ ਬਣ ਸਕਦਾ। ਤੇ ਚੈਟ ਜੀਪੀਟੀ ਜਿਹੜੀ ਆ ਉਹ ਫੰਕਸ਼ਨਿੰਗ ਕਹਿੰਦੇ ਐਗਜ਼ੈਕਟਲੀ ਇੱਕ ਡਿਜ਼ਾਈਨ ਵਾਂਗ ਕਰ ਰਹੀ ਸੀਗੀ ਤੇ ਕੰਟੀਨਿਊਸਲੀ ਉਹਨੂੰ ਜਿਹੜਾ ਇਨਕਰੇਜ ਕਰ ਰਹੀ ਸੀ, ਉਹਨੂੰ ਹੌਸਲਾ ਅਫਜ਼ਾਈ ਕਰ ਰਹੀ ਸੀ। ਤੇ ਬਾਅਦ ਦੇ ਵਿੱਚ ਉਹ ਕਹਿੰਦੇ ਵੀ ਉਹ ਮੁੰਡੇ ਨੇ, ਸਤੰਬਰ 2024 ਦੀ ਗੱਲ ਆ, ਤੇ ਉਹਨੇ ਜਿਹੜਾ ਸੁਸਾਈਡ ਕਰ ਲਿਆ। ਜਦੋਂ ਇਸ ਮਾਮਲੇ ਦੇ ਵਿੱਚ ਤਹਿਕੀਕਾਤ ਕੀਤੀ ਗਈ, ਜਾਂਚ ਕੀਤੀ ਗਈ, ਤਾਂ ਪਤਾ ਲੱਗਿਆ ਵੀ ਇਹ ਇੰਟਰਨੈਟ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਸਮਾਂ ਬਿਤਾਉਂਦਾ ਸੀਗਾ। ਤੇ ਜਦੋਂ ਉਹਦੀ ਚੈਟ ਜੀਪੀਟੀ OpenAI ਦਾ ਜਿਹੜਾ AI ਦਾ ਅਕਾਊਂਟ ਖੋਲ੍ਹਿਆ ਗਿਆ ਤੇ ਉਸ ਤੋਂ ਬਾਅਦ ਉਹਨੇ ਕਹਿੰਦੇ ਵੀ ਸੁਸਾਈਡ ਕੀਤਾ। ਇੱਕ ਬਲੌਗ ਸੀ ਜਿਹਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਜਿਹੜੇ ਲੋਕ ਸੁਸਾਈਡ ਕਰਦੇ ਨੇ, ਮਤਲਬ ਉਹ ਆਪਣੀ ਆਤਮ ਹੱਤਿਆ ਦੇ ਬਾਰੇ, ਸੁਸਾਈਡ ਦੇ ਬਾਰੇ ਟਾਈਪ ਕਰਦਾ ਰਿਹਾ ਚੈਟ ਜੀਪੀਟੀ ਦੇ ਵਿੱਚ। ਚੈਟ ਜੀਪੀਟੀ ਨੇ ਕਹਿੰਦੇ ਇਹੋ ਜਿਹੇ ਰੈਫਰੈਂਸ ਦਿੱਤੇ ਜਿਹਦੇ ਵਿੱਚ ਇਹ ਪਤਾ ਲੱਗਿਆ ਵੀ ਜਿਹੜੇ ਲੋਕ ਖੁਦਕੁਸ਼ੀ ਕਰਦੇ ਨੇ ਉਹ ਦੂਜਿਆਂ ਨਾਲੋਂ ਛੇਤੀ ਮੁਕਤ ਹੋ ਜਾਂਦੇ ਨੇ। ਮਤਲਬ ਸਪਿਰਚੁਅਲੀ ਵੀ ਇਸ ਚੀਜ਼ ਨੂੰ ਗਲਤ ਵਿਖਿਆਨ ਜਿਹੜਾ ਉਹ ਕੀਤਾ ਗਿਆ। ਸੋ ਤੁਸੀਂ ਦੇਖ ਹੀ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਆਪਾਂ ਇੱਕ ਪ੍ਰੋਗਰਾਮ ਕੀਤਾ ਸੀਗਾ ਟੈਕ ਟਾਕ ਦਾ, ਉਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਗੁਰਬਾਣੀ ਬਾਰੇ ਦੱਸਿਆ ਸੀਗਾ ਵੀ ਕਿਵੇਂ ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ। ਇਸੇ ਤਰ੍ਹਾਂ ਲੰਘੇ ਦਿਨ ਆਪਾਂ ਇਹ ਵੀ ਦੇਖਿਆ ਸੀਗਾ ਵੀ ਦਰਬਾਰ ਸਾਹਿਬ ਦੀ ਜਿਹੜੀ ਤਸਵੀਰ ਆ ਉਹਨੂੰ ਹੜ੍ਹਾਂ ਦੇ ਪਾਣੀ ਦੇ ਨਾਲ ਛੇੜਛਾੜ ਕਰਕੇ ਦਿਖਾਇਆ ਗਿਆ ਸੀਗਾ। ਤੇ ਹੁਣ ਆਪਾਂ ਇਹ ਖਬਰਾਂ ਸਾਂਝੀਆਂ ਕਰ ਰਹੇ ਹਾਂ ਵੀ ਚੈਟ ਜੀਪੀਟੀ ਤੋਂ ਸਲਾਹ ਲੈ ਕੇ ਜਾਂ ਉਹਦੇ ਰਾਹੀਂ ਲੋਕ ਜਿਹੜੇ ਨੇ ਉਹ ਖੁਦਕੁਸ਼ੀ, ਆਤਮ ਹੱਤਿਆ ਵਰਗੇ ਕਦਮ ਚੁੱਕ ਰਹੇ ਨੇ। ਉਹਨਾਂ ਮਾਪਿਆਂ ਤੇ ਸੋਚੋ ਕੀ ਬੀਤਦੀ ਹੋਊਗੀ ਜਿਨ੍ਹਾਂ ਦਾ 16 ਸਾਲਾ ਬੱਚਾ ਜਿਹੜਾ ਉਹ ਇੱਥੋਂ ਪੜ੍ਹ ਕੇ ਇਹਦੇ ਨਾਲ ਸਹਾਰੇ ਦੇ ਨਾਲ ਕਹਿ ਲਓ ਜਾਂ ਇਹਦਾ ਆਸਰਾ ਲੈ ਕੇ ਜਾਂ ਇਹਦੇ ਗੱਲਾਂ ਦੇ ਵਿੱਚ ਆ ਕੇ ਇਹਦੇ ਸ਼ਿਕੰਜੇ ਦੇ ਵਿੱਚ ਫਸ ਕੇ ਖੁਦਕੁਸ਼ੀ ਕਰ ਗਿਆ। ਜੀ।